ਮਰਯਾਦਾ ਨੂੰ ਮੁੱਖ ਰੱਖਦੇ ਹੋਏ ਮੈਂ ਕੇਵਲ ਟੂਕ ਮਾਤਰ ਸਾਂਝ ਆਪ ਜੀ ਦੇ ਨਾਲ ਵਿਚਾਰਾਂ ਦੀ ਪਾਉਣੀ ਹੈ। ਮੇਰੇ ਤੋਂ ਪਹਿਲਾਂ ਸੰਤ ਬਾਬਾ ਜੀ ਦੇ ਜੀਵਨ ਦੇ ਉੱਤੇ ਬਹੁਤ ਸਾਰੀਆਂ ਦ੍ਰਿਸ਼ਾਂ ਦੀ ਜੋ ਝਾਤ ਬਹੁਤ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਆਪ ਜੀ ਨਾਲ ਸਾਂਝੀ ਕੀਤੀ ਗਈ ਹੈ। ਮੈਨੂੰ ਯਾਦ ਆ ਰਿਹਾ ਸੀ ਉਹ ਸਮਾਂ, ਮੈਂ ਬੈਠੀ ਸੋਚ ਰਹੀ ਸੀ ਜਦੋਂ ਰੋਡੇ ਪਿੰਡ ਨੂੰ ਆ ਰਹੀ ਸੀ ਕਿ ਮੈਂ ਬੜੀ ਛੋਟੀ ਸੀ ਤੇ ਆ ਜੋ ਅੱਜ ਸਮੁੰਦਰ ਨੀਲੀਆਂ ਕੇਸਰੀ ਦਸਤਾਰਾਂ ਦਾ ਰੋਡੇ ਦੇ ਗ੍ਰਹਿ ਵਿਖੇ ਵੇਖਣ ਨੂੰ ਮਿਲ ਰਿਹਾ, ਇਹ ਜਿਹਾ ਹੀ ਕਦੇ ਜਲਾਲ ਜਾਹੋ ਜਲਾਲ ਸਿੱਖ ਕੌਮ ਦੇ ਉੱਤੇ ਹੋਇਆ ਕਰਦਾ ਸੀ ਜੂਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ। ਮਹਾਂਪੁਰਸ਼ ਜੇ ਲੰਗਰ ਹਾਲ ਦੀ ਛੱਤ ਤੇ ਬੈਠਦੇ ਤੇ ਸੰਗਤਾਂ ਦਾ ਇਕੱਠ ਉੱਥੇ ਹੋ ਜਾਂਦਾ, ਜੇ ਨਾਨਕ ਨਿਵਾਸ ਦੀ ਛੱਤ ਤੇ ਬੈਠਦੇ ਤਾਂ ਸੰਗਤਾਂ ਦਾ ਆਪ ਮੁਹਾਰੇ ਇਕੱਠ ਉੱਥੇ ਹੋ ਜਾਂਦਾ। ਧਰਮ ਯੁੱਧ ਮੋਰਚਾ ਲੱਗਿਆ, ਸਿੰਘ ਸਾਹਿਬ ਨੇ ਬੜੀ ਡਿਟੇਲ ਵਿੱਚ ਦੱਸਿਆ ਕਿ ਮੇਰੇ ਪਿਤਾ ਜੀ ਦੀ ਜਿਸ ਦਿਨ ਗ੍ਰਿਫਤਾਰੀ ਹੋਈ, ਸੰਤ ਉਸ ਵੇਲੇ ਸਰੀਰਕ ਤੌਰ ਤੇ ਕੁਝ ਠੀਕ ਨਹੀਂ ਸਨ, ਬੁਖਾਰ ਸੀ। ਮੈਨੂੰ ਮੇਰੇ ਸਤਿਕਾਰਯੋਗ ਚਾਚਾ ਜੀ ਨੇ ਦੱਸੀ ਸੀ ਇਹ ਗੱਲ ਕਿ ਟੈਲੀਫੋਨ ਕਰਕੇ ਜਦੋਂ ਸੰਤਾਂ ਨੂੰ ਇਹ ਦੱਸਿਆ ਗਿਆ ਕਿ ਭਾਈ ਅਮਰੀਕ ਸਿੰਘ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ, ਉਸੇ ਹਾਲਤ ਦੇ ਵਿੱਚ ਆ ਕੇ ਉਸੇ ਦਿਨ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ। ਗ੍ਰਿਫਤਾਰੀਆਂ ਹੋਣ ਲੱਗ ਪਈਆਂ। ਜਥਾ ਸੰਗਤਾਂ ਦਾ ਹਰ ਰੋਜ਼ ਮੰਜੀ ਸਾਹਿਬ ਦੀਵਾਨ ਹਾਲ ਤੋਂ ਜੋ ਅਰਦਾਸਾਂ ਕਰਕੇ ਜੇਲ੍ਹਾਂ ਭਰਨ ਲੱਗ ਪਿਆ ਤੇ ਜੇਲ੍ਹਾਂ ਦੇ ਵਿੱਚ ਵੀ ਇਸ ਤਰ੍ਹਾਂ ਰੰਗ ਬਰੰਗੀਆਂ ਦਸਤਾਰਾਂ, ਕੇਸਰੀ ਨੀਲੀਆਂ ਦਸਤਾਰਾਂ ਦੇ ਹੜ੍ਹ ਆਉਣੇ ਸ਼ੁਰੂ ਹੋ ਗਏ। ਮੈਂ ਛੋਟੀ ਸੀ, ਮੈਨੂੰ ਆਦਤ ਸੀ ਕਿ ਮੈਂ ਸੰਤਾਂ ਕੋਲੇ ਚਲੀ ਗਈ। ਭਾਈ ਈਸ਼ਰ ਸਿੰਘ ਹੋਣੀ ਕੁਝ ਸਿਆਣੇ ਸੀ, ਮੈਂ ਜਾਣਾ ਤੇ ਮੈਂ ਜਾ ਕੇ ਉਹਨਾਂ ਦੇ ਕੋਲੇ ਖੜੀ ਹੋ ਜਾਣਾ, ਗੋਡਾ ਫੜ ਕੇ ਮੈਂ ਕਹਿਣਾ, ਬਾਪੂ ਜੀ ਮੇਰੇ ਡੈਡੀ ਨੇ ਕਦੋਂ ਆਉਣਾ? ਮੈਂ ਜਿਵੇਂ ਜਿਵੇਂ ਇਸ ਪਿੰਡ ਨੂੰ ਆ ਰਹੀ ਸੀ, ਮੈਨੂੰ ਉਹ ਪਲ ਮੇਰੀਆਂ ਅੱਖਾਂ ਦੇ ਸਾਹਮਣੇ, ਉਹ ਦ੍ਰਿਸ਼ ਮੇਰੀਆਂ ਅੱਖਾਂ ਦੇ ਸਾਹਮਣੇ ਇਸ ਤਰ੍ਹਾਂ ਲੰਘ ਰਹੇ ਸੀ ਜਿਵੇਂ ਇੱਕ ਪੁਰਾਣੀ ਵਾਈਟ ਐਂਡ ਬਲੈਕ ਕੋਈ ਪਿਕਚਰ, ਕੋਈ ਫਿਲਮ ਲੰਘ ਰਹੀ ਹੈ। ਇੱਕ ਗੋਡਾ ਸੀ, ਇੱਕ ਧੁਰਾ ਸੀ ਵੀ ਮੈਂ ਇੱਥੋਂ ਜਾ ਕੇ ਪੁੱਛੂੰਗੀ ਤਾਂ ਮੈਨੂੰ ਤਸੱਲੀ ਬਖਸ਼ ਜਵਾਬ ਮਿਲਣਾ। ਉਹਨੇ ਮੈਨੂੰ ਉਹਨਾਂ ਨੇ ਮੈਨੂੰ ਪਿਆਰ ਦੇ ਨਾਲ ਜਦੋਂ ਮੈਂ ਪੁੱਛਣਾ ਕਿ ਮੇਰਾ ਡੈਡੀ ਕਦੋਂ ਘਰ ਆਊਗਾ, ਮੇਰਾ ਬਾਪੂ ਕਦੋਂ ਆਊਗਾ, ਉਹਨਾਂ ਨੇ ਮੈਨੂੰ ਗੋਦੀ 'ਚ ਬਿਠਾਉਣਾ, ਕੁਛ ਛਕਾਉਣਾ ਵੀ, ਪਿਆਰ ਵੀ ਕਰਨਾ। ਸਾਧ ਸੰਗਤ ਜੀ, ਅੱਜ ਸਾਨੂੰ ਕੌਮ ਨੂੰ ਉਹ ਧੁਰਾ ਨਹੀਂ ਲੱਭਦਾ, ਉਹ ਗੋਡਾ ਨਹੀਂ ਲੱਭਦਾ, ਉਹ ਗੋਦੀ ਨਹੀਂ ਲੱਭਦੀ ਕੌਮ ਨੂੰ। ਕੌਮ ਦੇ ਨੌਜਵਾਨਾਂ ਦੇ ਵਿੱਚ ਜਜ਼ਬਾਤਾਂ ਦੀ ਘਾਟ ਨਹੀਂ। ਸਿੰਘੋ ਸਰਦਾਰੋ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਾਵੇਂ ਸਰੀਰਕ ਤੌਰ ਤੇ ਅੱਜ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀ ਸੋਚ, ਉਹਨਾਂ ਦੀ ਯਾਦ, ਉਹਨਾਂ ਦਾ ਵਿਜ਼ਨ, ਉਹਨਾਂ ਦਾ ਸਿਧਾਂਤ ਅੱਜ ਤੁਹਾਡੇ ਵਿੱਚ ਬਰਕਰਾਰ ਹੈ, ਤੁਹਾਡੇ ਵਿੱਚ ਮੌਜੂਦ ਹੈ। ਅੱਜ ਸਾਨੂੰ ਲੋੜ ਹੈ ਖਾਲਸਾ ਪੰਥ ਨੂੰ ਆਪਣਾ ਕਿਲ੍ਹਾ ਮਜ਼ਬੂਤ ਕਰਨ ਦੀ। ਖਾਲਸਾ ਜੀ, ਕਿਲ੍ਹਾ ਮਜ਼ਬੂਤ ਹੋਏ ਤੋਂ ਬਿਨਾਂ ਜੰਗ ਜਿੱਤੀ ਕੋਈ ਨਹੀਂ ਜਾਣੀ। ਇਸ ਮੰਚ ਤੋਂ ਬਾਤਾਂ ਪਾਈਆਂ ਜਾ ਰਹੀਆਂ ਨੇ ਪੰਥਕ ਏਕਤਾ ਦੀਆਂ, ਬੜੀ ਮਨ ਨੂੰ ਸਕੂਨ ਆਇਆ, ਬੜੀ ਤਸੱਲੀ ਹੋਈ। ਪਿਛਲੇ ਦਿਨੀ ਜੋ ਦੋ ਦਸੰਬਰ ਤੋਂ ਹੁਕਮਨਾਮਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਸਮੁੱਚੀ ਕੌਮ ਦੇ ਨਾਂ, ਯਕੀਨ ਮੰਨਿਓ ਸਿੱਖ ਕੌਮ ਜਾਣਦੀ ਹੈ ਕਿ ਭਾਵੇਂ ਹੁਣ ਅਸੀਂ ਸੱਤਾਂ ਤੋਂ ਪੰਜ ਰਹਿ ਗਏ, ਸਾਨੂੰ ਪੰਜਾਂ ਨੂੰ ਕੋਈ ਪਤਾ ਨਹੀਂ ਸੀ ਸਾਡਾ ਨਾਮ ਉਸ ਕਮੇਟੀ ਵਿੱਚ ਪਾਇਆ ਜਾਣਾ ਹੈ ਜਿਸ ਨੇ shiromani akali dal ਦੀ ਪੁਨਰ ਸੁਰਜੀਤੀ ਲਈ ਮੈਂਬਰਸ਼ਿਪ ਡਰਾਈਵ ਕਰਨੀ ਹੈ। ਸੋ ਗੁਰੂ ਸਾਹਿਬ ਜੀ ਦਾ ਆਦੇਸ਼, ਉਸ ਅਕਾਲ ਤਖਤ ਸਾਹਿਬ ਜੀ ਦਾ ਆਦੇਸ਼ ਜਿਹਦੀ ਅਜ਼ਮਤ ਦੀ ਰਾਖੀ ਲਈ, ਜਿਹਦੀ ਫਸੀਲ ਦੇ ਸਾਹਮਣੇ ਜੂਨ ਉੱਨੀ ਸੌ ਚੁਰਾਸੀ ਨੂੰ ਜੂਝ ਕੇ ਸ਼ਹੀਦ ਹੋਏ ਉਸ ਮਰਦ ਮੁਜਾਹਿਦ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਨਾਲ ਮੇਰੇ ਸਤਿਕਾਰਯੋਗ ਪਿਤਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਇਸ ਤਰ੍ਹਾਂ ਲੱਗਿਆ ਕਿ ਅੱਜ ਇਕਤਾਲੀ ਸਾਲ ਬਾਅਦ ਉਹਨਾਂ ਦੇ ਖੂਨ ਦੇ ਵਿੱਚੋਂ ਆਵਾਜ਼ ਆਈ ਹੈ, ਉਸ ਫਸੀਲ ਤੋਂ ਆਵਾਜ਼ ਆਈ ਹੈ, ਸ਼ਹੀਦਾਂ ਸਿੰਘਾਂ ਦੀ ਰੂਹ ਨੇ ਆਵਾਜ਼ ਦਿੱਤੀ ਹੈ। ਤੇ ਸਾਧ ਸੰਗਤ ਜੀ, ਕਿਰਪਾ ਕਰਿਓ ਜੇ ਪੰਜ ਮੈਂਬਰੀ ਦੇ ਵਿੱਚ ਮੈਂਬਰ ਬਣ ਕੇ ਇਸ ਕੌਮ ਨੂੰ ਏਕਤਾ ਵਿੱਚ ਪਰੋਣ ਲਈ ਕੋਈ ਯਤਨ ਕਰ ਸਕੀਏ ਤਾਂ ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਾਂਗੇ। ਜੇ ਦੋਵਾਂ ਸ਼ਖਸੀਅਤਾਂ ਦੇ ਕਿਰਦਾਰ ਦੀ ਗੱਲ ਕਰੀਏ, ਅੱਜ ਹੁਣ ਕੁਝ ਸਮਾਂ ਪਹਿਲਾਂ, ਕੁਝ ਹਫ਼ਤੇ ਪਹਿਲਾਂ ਸੰਤਾਂ ਦੀ ਉਹ ਆਡੀਓ ਰਿਲੀਜ਼ ਹੋਈ ਹੈ ਨੈਟ ਦੇ ਉੱਤੇ, ਪਤਾ ਨਹੀਂ ਕਿਵੇਂ, ਜਦੋਂ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਦੁਸਹਿਰੇ ਵਾਲੇ ਦਿਨ ਸਮੁੱਚੇ ਜਥਾ ਸੰਗਤ ਨੇ, ਸਮੁੱਚੀ ਕੌਮ ਨੇ ਪਰਿਵਾਰ ਦੀ ਸਹਿਮਤੀ ਦੇ ਨਾਲ ਮਹਾਂਪੁਰਸ਼ਾਂ ਦੇ ਸੀਸ ਤੇ ਦਮਦਮੀ ਟਕਸਾਲ ਦੇ ਮੁਖੀ ਵਜੋਂ ਦਸਤਾਰ ਸਜਾ ਕੇ ਉਹਨਾਂ ਨੂੰ ਸੇਵਾਦਾਰ ਬਣਾਇਆ ਸੀ। ਉਹ ਆਡੀਓ ਮੈਂ ਸੁਣ ਰਹੀ ਸੀ ਜਿਹਦੇ ਵਿੱਚ ਮੇਰੇ ਪਿਤਾ ਜੀ ਸੰਤ ਜਰਨੈਲ ਸਿੰਘ ਹੋਣਾਂ ਨੂੰ ਪਹਿਲੀ ਵਾਰ ਮੰਚ ਤੇ ਬੁਲਾ ਰਹੇ ਆ। ਕੋਈ ਦੁਬਿਧਾ ਕਰਨ ਦੀ ਲੋੜ ਨਹੀਂ, ਕੋਈ ਮੰਨਣ ਮਨਾਉਣ ਵਾਲੀ ਗੱਲ ਨਹੀਂ, ਕਿਉਂਕਿ ਕੋਈ ਰੁੱਸਿਆ ਹੀ ਨਹੀਂ ਸੀ। ਸਾਧ ਸੰਗਤ ਜੀ, ਬੜੀ ਕਲੈਰਿਟੀ ਉਹਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਨੇ ਕਹੀ ਹੈ ਕਿ ਸਾਧ ਸੰਗਤ ਜੀ, ਮੈਂ ਇਹ ਦਸਤਾਰ ਲੈਣੀ ਨਹੀਂ ਸੀ ਚਾਹੁੰਦਾ, ਮੈਂ ਇਹ ਸੇਵਾ ਲੈਣੀ ਨਹੀਂ ਸੀ ਚਾਹੁੰਦਾ, ਦਾਸ ਦਾ ਸਿਰ ਛੋਟਾ ਪੱਗ ਵੱਡੀ, ਇਹ ਵਡੱਪਣ ਸੀ ਮਹਾਂਪੁਰਸ਼ਾਂ ਦਾ। ਪਰ ਕਿਉਂਕਿ ਜਥਾ ਸੰਗਤ ਔਰ ਸਮੁੱਚੀਆਂ ਸੰਪਰਦਾਵਾਂ ਨੇ ਇਹ ਹੁਕਮ ਲਾਇਆ ਦਾਸ ਨੂੰ ਕਿ ਦਮਦਮੀ ਟਕਸਾਲ ਦੇ ਮੁਖੀ ਦੀ ਜੋ ਸੇਵਾ ਸੰਭਾਲ ਤੁਹਾਡੀ ਝੋਲੀ ਵਿੱਚ ਪਾਈ ਜਾਂਦੀ, ਤੁਹਾਨੂੰ ਹੁਕਮ ਲਾਇਆ ਜਾਂਦਾ ਹੈ, ਪਰ ਸਾਧ ਸੰਗਤ ਜੀ, ਨਾਲ ਹੀ ਸੰਤ ਬਾਬਾ ਜਰਨੈਲ ਸਿੰਘ ਦੀ ਆਡੀਓ ਦੇ ਵਿੱਚ ਬੜਾ ਕਲੀਅਰ ਹੈ, ਉਹ ਇਹ ਵੀ ਕਹਿ ਰਹੇ ਨੇ ਕਿ ਜਿੱਥੇ ਮੈਨੂੰ ਦਾਸ ਨੂੰ ਮੈਂ ਇਹ ਸੇਵਾ ਸੰਭਾਲ ਤਾਂ ਹੀ ਕਰ ਸਕਾਂਗਾ ਜੇ ਸਮੁੱਚੀ ਸਿੱਖ ਸੰਗਤ ਦਾ ਪਿਆਰ, ਜੇ ਸਮੁੱਚੀ ਸਿੱਖ ਸੰਗਤ ਦਾ ਸਾਥ, ਉਹਦੇ ਨਾਲ ਨਾਲ ਭਾਈ ਅਮਰੀਕ ਸਿੰਘ ਦਾ ਸਾਥ ਮੇਰੇ ਨਾਲ ਕਾਇਮ ਰਹੇਗਾ। ਔਰ ਉਸੇ ਹੀ ਦਿਨ ਦੀ ਭਾਈ ਅਮਰੀਕ ਸਿੰਘ ਦੀ ਆਡੀਓ ਵੀ ਅੱਜ ਇਕਤਾਲੀ ਸਾਲ ਬਾਅਦ ਮੈਂ ਸੁਣੀ, ਜਿਹੜੇ ਆਪਣੇ ਪਿਤਾ ਨੂੰ ਸ਼ਰਧਾਂਜਲੀ ਦੇਣ ਵੇਲੇ ਕਹਿ ਰਹੇ ਨੇ ਕਿ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਪ੍ਰਚਾਰ ਦੀ ਪ੍ਰਚੰਡ ਲਹਿਰ ਪੈਦਾ ਕੀਤੀ, ਕੇਵਲ ਪੰਜਾਬ ਦੇ ਵਿੱਚ ਨਹੀਂ, ਹੋਰ ਸਟੇਟਾਂ ਦੇ ਵਿੱਚ ਵੀ ਹਿੰਦੁਸਤਾਨ ਦੀਆਂ ਥਾਵਾਂ ਥਾਵਾਂ ਤੇ ਜਾ ਕੇ ਇਤਨਾ ਜ਼ੋਰਦਾਰ ਤਰੀਕੇ ਨਾਲ ਮਹਾਂਪੁਰਸ਼ਾਂ ਨੇ ਪ੍ਰਚਾਰ ਕੀਤਾ, ਸਿੱਖੀ ਦੀ ਲਹਿਰ ਪ੍ਰਚੰਡ ਕੀਤੀ, ਭਾਵੇਂ ਐਮਰਜੈਂਸੀ ਹੀ ਲੱਗੀ ਕਿਉਂ ਨਾ ਹੋਵੇ। ਉਹ ਭਾਈ ਅਮਰੀਕ ਸਿੰਘ ਕਹਿਣ ਲੱਗੇ, ਇਹ ਜੋ ਦੀਵਾ ਮਹਿਤੇ ਵਿਖੇ ਸੰਤ ਕਰਤਾਰ ਸਿੰਘ ਨੇ ਬਾਲਿਆ, ਇਹਨੂੰ ਜਿਉਂਦਾ ਰੱਖਣ ਲਈ ਜੇ ਮੈਨੂੰ ਖੂਨ ਵੀ ਪਾਉਣਾ ਪਿਆ ਤਾਂ ਮੈਂ ਇਸ ਦੀਵੇ ਨੂੰ ਖੂਨ ਪਾ ਕੇ ਵੀ ਜਗਦਾ ਰੱਖੂੰਗਾ। ਇਹ ਸੀ ਉਹਨਾਂ ਦੀ ਕਮਿਟਮੈਂਟ, ਉਹਨਾਂ ਦੋਵਾਂ ਸ਼ਖਸੀਅਤਾਂ ਦਾ ਪਿਆਰ। ਔਰ ਭਾਈ ਅਮਰੀਕ ਸਿੰਘ ਨੇ ਇਹ ਕੇਵਲ ਸਟੇਟਮੈਂਟ ਮਾਤਰ ਹੀ ਨਹੀਂ ਦਿੱਤੀ, ਜਦੋਂ ਸਮਾਂ ਆਇਆ ਉਸ ਦੀਵੇ ਦੇ ਵਿੱਚ ਖੂਨ ਖੂਨ ਪਾ ਕੇ ਉਸ ਨੂੰ ਜਗਦਾ ਰੱਖਣ ਦਾ। ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ, ਉਹਨਾਂ ਦੇ ਨਾਲ ਦੇ ਸਾਥੀ ਬੈਠੇ ਨੇ, ਮੇਰੇ ਤੋਂ ਵੱਧ ਸਤਿਕਾਰਤ ਤਜਰਬੇਕਾਰ ਨੇ ਜਿਨ੍ਹਾਂ ਨੇ ਅੱਖੀਂ ਵੇਖਿਆ। ਅਸੀਂ ਤਾਂ ਭਾਵੇਂ ਪਰਿਵਾਰਕ ਤੌਰ ਤੇ ਮੈਂ ਦੋ ਜੂਨ ਨੂੰ ਉੱਥੇ ਆ ਗਈ, ਪਰ ਉੱਥੇ ਦੇ ਮੌਜੂਦ ਦੱਸਦੇ ਨੇ, ਗਵਾਹੀ ਭਰਦੇ ਨੇ ਇਸ ਗੱਲ ਦੀ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਤਨਾ ਪਿਆਰ ਕਰਦੇ ਸਨ ਭਾਈ ਅਮਰੀਕ ਸਿੰਘ ਨੂੰ। ਕਹਿਣ ਲੱਗੇ, ਭਾਈ ਅਮਰੀਕ ਸਿੰਘ ਨਿਕਲ ਜਾ ਛੱਡ ਕੇ ਅਕਾਲ ਤਖਤ ਸਾਹਿਬ ਨੂੰ, ਤੋਪਾਂ ਆ ਗਈਆਂ, ਟੈਂਕਾਂ ਨੇ ਘੇਰਾ ਪਾ ਲਿਆ, ਸਰਕਾਰਾਂ ਦੇ ਨੀਅਤ ਸਾਫ਼ ਨਹੀਂ, ਕੌਮ ਦੀ ਬਾਂਹ ਫੜ ਲਈ ਬਾਹਰ ਜਾ ਕੇ, ਤੂੰ ਇੱਥੋਂ ਨਿਕਲ ਜਾ, ਇਸ ਘੇਰੇ ਦੇ ਵਿੱਚੋਂ ਸੁਰੱਖਿਅਤ ਨਿਕਲ ਵੀ ਸਕਦੇ ਸੀ। ਬੜੇ ਰਸਤੇ ਸੀ, ਬੜਿਆਂ ਨੂੰ ਕੱਢਿਆ ਵੀ ਉਹਨਾਂ ਨੇ। ਇੱਕ ਸਿੰਘ ਜਿਹੜਾ ਰਾਗੀ ਦੀ ਡਿਊਟੀ ਲਾ ਕੇ ਉੱਥੇ ਥੰਮ ਨਾਲ ਜੁੜ ਕੇ ਬੈਠਾ ਸੀ, ਮੇਰੇ ਪਿਤਾ ਜੀ ਆਏ, ਕਹਿਣ ਲੱਗੇ ਕੀ ਗੱਲ ਜੀ ਇੱਥੇ ਬੈਠੇ ਹੋ ਥੰਮ ਦੇ ਨਾਲ ਸਿਰ ਲਾ ਕੇ? ਕਹਿਣ ਲੱਗਿਆ ਭਾਈ ਸਾਹਿਬ ਮਰਨ ਨੂੰ ਜੀ ਨਹੀਂ ਕਰਦਾ, ਗੋਲੀ ਗੋਲੀਆਂ ਦੀ ਬੁਛਾੜ ਪੈ ਰਹੀ ਹੈ, ਟੈਂਕਾਂ ਨੇ ਘੇਰ ਲਿਆ ਦਰਬਾਰ ਸਾਹਿਬ ਨੂੰ। ਤੇ ਮੇਰੇ ਪਿਤਾ ਜੀ ਕਹਿਣ ਲੱਗੇ ਪਰਿਵਾਰ ਦੀ ਯਾਦ ਆਉਂਦੀ ਹੈ? ਕਹਿੰਦਾ ਹਾਂਜੀ, ਬੱਚਿਆਂ ਦੀ ਯਾਦ ਆਉਣ ਲੱਗੀ। ਕਹਿੰਦੇ ਜੇ ਤੁਹਾਡਾ ਮਰਨ ਨੂੰ ਜੀ ਨਹੀਂ ਕਰਦਾ ਤੇ ਅਸੀਂ ਤੁਹਾਨੂੰ ਮਰਨ ਵੀ ਨਹੀਂ ਦਿੰਦੇ, ਜਾਓ ਮੇਰੇ ਨਾਲ ਆਓ, ਪਿੱਛੋਂ ਦੀ ਇੱਕ ਗਲੀ ਵਿੱਚ ਤੁਹਾਨੂੰ ਲੰਘਾ ਦਿੰਨਾ, ਇੱਧਰ ਦੀ ਚੁੱਪਚਾਪ ਬਾਹਰ ਨਿਕਲ ਜਾਓ। ਉਹ ਕਹਿਣ ਲੱਗਾ ਭਾਈ ਸਾਹਿਬ ਬਾਹਰ ਕਿਵੇਂ ਨਿਕਲ ਸਕਦੇ ਆ, ਜੇ ਮੈਂ ਇੱਥੋਂ ਗਿਆ ਮਗਰੋਂ ਤੁਹਾਡੇ ਸਿੰਘਾਂ ਨੇ ਮਾਰ ਦੇਣੀ ਆ ਗੋਲੀ, ਵੀ ਆ ਗਦਾਰ ਭੱਜਿਆ ਜਾ ਰਿਹਾ ਛੱਡ ਕੇ, ਜੇ ਕਿਤੇ ਇੱਥੋਂ ਬਚ ਵੀ ਗਿਆ ਅਗਲੇ ਬੰਨੇ ਆਰਮੀ ਨੇ ਫੜ ਲੈਣਾ, ਉਹਨਾਂ ਨੇ ਕਹਿਣਾ ਇਹ ਅੰਦਰੋਂ ਅੱਤਵਾਦੀ ਆ ਗਿਆ ਤੇ ਮੇਰੀ ਮੌਤ ਤਾਂ ਅਟੱਲ ਹੀ ਆ। ਨਿੰਮੋ ਝਾਣਾ ਜਿਹਾ ਹੋ ਗਿਆ। ਪਿਤਾ ਜੀ ਨੇ ਬਾਹੋਂ ਫੜਿਆ, ਉਹਨੇ ਬਾਅਦ ਵਿੱਚ ਸਾਰਾ ਵਾਰਤਾਲਾਪ ਪਰਿਵਾਰ ਨੂੰ ਆਪ ਦੱਸਿਆ। ਬਾਹੋਂ ਫੜ ਕੇ ਔਰ ਬਾਬਾ ਗੁਰਬਖਸ਼ ਸਿੰਘ ਜੀ ਦੀ ਯਾਦਗਾਰ ਦੇ ਮਗਰਲੇ ਬੰਨੇ ਇੱਕ ਭੀੜੀ ਗਲੀ ਦੇ ਵਿੱਚੋਂ ਆ ਕੇ ਉਹਨੂੰ ਕਹਿਣ ਲੱਗੇ, ਚੌਪਈ ਸਾਹਿਬ ਦਾ ਪਾਠ ਕਰਕੇ ਸਿੱਧਾ ਤੁਰਿਆ ਜਾ, ਕੋਈ ਤੇਰੀ ਵਾਹ ਵੱਲ ਨਹੀਂ ਵੇਖਦਾ ਸਿੰਘਾ, ਜਿੰਨਾ ਸਿਰ ਦੇ ਉੱਤੇ ਮੌਤ ਦਾ ਕਫਨ ਨਹੀਂ ਬੰਨਿਆ ਉਸ ਨੂੰ ਮੌਤ ਆਉਣੀ ਨਹੀਂ ਚਾਹੀਦੀ। ਸੋ ਐਸੇ ਸੀ ਉਹਨਾਂ ਦੇ ਜਜ਼ਬਾਤ, ਐਸੇ ਸੀ ਉਹਨਾਂ ਦੇ ਸੰਸਕਾਰ। ਉਸ ਸਮੇਂ ਜਦੋਂ ਬਚ ਕੇ ਨਿਕਲਣ ਦੇ ਬੜੇ ਤਰੀਕੇ ਸੀ, ਬੜੇ ਰਸਤੇ ਸਨ, ਸੰਤ ਬਾਬਾ ਜਰਨੈਲ ਸਿੰਘ ਜੀ ਕਹਿਣ ਲੱਗੇ, ਭਾਈ ਅਮਰੀਕ ਸਿਆਂ ਨਿਕਲ ਜਾ, ਤੇਰੀ ਬੜੀ ਲੋੜ ਹੈ ਕੌਮ ਨੂੰ, ਮੇਰੇ ਤੋਂ ਮਗਰੋਂ ਕੌਮ ਨੂੰ ਸੰਭਾਲ ਲਈ, ਆਗੂ ਬਣ ਜਾਈ, ਕੌਮ ਬੜੀ ਖਿੱਲਰ ਗਈ, ਬੜਾ ਨੁਕਸਾਨ ਹੋ ਜਾਣਾ। ਪਰ ਭਾਈ ਅਮਰੀਕ ਸਿੰਘ ਜੀ ਨੇ ਮਹਾਂਪੁਰਸ਼ਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਂਪੁਰਸ਼ੋ, ਪਹਿਲੇ ਦਿਨ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਦਾਸ ਨੇ ਗੱਲ ਕਹੀ ਸੀ ਕਿ ਸੰਤਾਂ ਵੱਲੋਂ ਜਗਾਏ ਹੋਏ ਇਸ ਦੀਵੇ ਨੂੰ ਜੇਕਰ ਲੋੜ ਪਈ ਤਾਂ ਆਪਣਾ ਖੂਨ ਪਾ ਕੇ ਵੀ ਜਗਦਾ ਰੱਖਾਂਗਾ। ਹੁਣ ਉਹ ਵੇਲਾ ਆ ਗਿਆ, ਹੁਣ ਪ੍ਰਣ ਨਿਭਾਉਣ ਦਾ ਵੇਲਾ ਆ ਗਿਆ। ਹੁਣ ਭਾਵੇਂ ਟੈਂਕ ਆਉਣ ਤੇ ਭਾਵੇਂ ਤੋਪਾਂ ਆਉਣ, ਦਾਸ ਆਪ ਜੀ ਤੋਂ ਅੱਗੇ ਹੋ ਕੇ ਗੋਲੀਆਂ ਛਾਤੀ ਵਿੱਚ ਖਾਵੇਗਾ। ਐਸਾ ਪ੍ਰਣ ਸੀ, ਐਸਾ ਉਹਨਾਂ ਦੋਵਾਂ ਸ਼ਖਸੀਅਤਾਂ ਦਾ ਪਿਆਰ ਸੀ। ਸਾਧ ਸੰਗਤ ਜੀ, ਕੋਈ ਦੁਬਿਧਾ ਵਾਲੀ ਗੱਲ ਨਹੀਂ। ਹੁਣ ਤਾਂ ਆਡੀਓ ਸਾਹਮਣੇ ਆ ਗਈਆਂ। ਦੂਸਰੀ ਬੇਨਤੀ ਕਰਕੇ ਸਮਾਪਤੀ ਕਰਾਂ। ਏਕਤਾ ਦੀ ਗੱਲ ਕੀਤੀ ਸਿੰਘ ਸਾਹਿਬ ਵੱਲੋਂ, ਮੈਂ ਬੜੀ ਰਿਣੀ ਹਾਂ, ਧੰਨਵਾਦੀ ਹਾਂ। ਬੜੇ ਚਿਰ ਤੋਂ ਪੰਥ ਦੇ ਇਹ ਬੋਲ ਕੰਨਾਂ 'ਚ ਸੁਣਨ ਨੂੰ ਜੋ ਤਰਸ ਰਹੇ ਸੀ। ਆ ਜਿਹੜੀ ਕੌਮ ਹੈ ਨਾ ਜੀ, ਸਾਡੇ ਸਾਹਮਣੇ ਬੈਠੇ ਆ ਨੌਜਵਾਨ, ਇਹ ਕਿਸੇ ਬੰਦੇ ਦੀ ਬਣਾਈ ਹੋਈ ਕੌਮ ਨਹੀਂ, ਇਹ ਕਲਗੀਆਂ ਵਾਲੇ ਦਾ ਖਾਲਸਾ। ਜੇਕਰ ਸਹੀ ਸਮੇਂ ਤੇ ਅਸੀਂ ਇਹਨਾਂ ਨੂੰ ਇੱਕ ਸੂਤਰ ਵਿੱਚ ਨਾ ਪਰੋ ਸਕੇ, ਇਹ ਬਾਗੀ ਹੋ ਜਾਣਗੇ, ਸਾਡਾ ਬੜਾ ਨੁਕਸਾਨ ਹੋ ਗਿਆ ਆ। ਹੁਣ ਵੀ ਪਿਛਲੇ ਦਿਨੀ ਕਿੰਨੇ ਨੌਜਵਾਨਾਂ ਨੂੰ ਫੜ ਫੜ ਕੇ ਤਸੀਹੇ ਦੇ ਕੇ ਤਸ਼ੱਦਦ ਕਰਕੇ ਸ਼ਹੀਦ ਕੀਤਾ। ਅਸੀਂ ਹੋਰ ਨੁਕਸਾਨ ਨਹੀਂ ਕਰਾਉਣਾ। ਇਸ ਕਰਕੇ ਜਿੱਥੇ ਵੀ ਸਮੁੱਚੀ ਸਾਧ ਸੰਗਤ, ਜੋ ਵੀ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਹੋਈ ਹੈ, ਜਿਹੜੀ ਜਿਸ ਦਿਨ ਸਾਡੀ ਮੈਂਬਰਸ਼ਿਪ ਡਰਾਈਵ ਦੇ ਵਿੱਚ ਜਿੱਥੇ ਮੈਂ ਹੋਕਾ ਦਿੰਨੀ ਆ ਸਮੁੱਚੀ ਸਾਧ ਸੰਗਤ ਨੂੰ ਕਿ ਕੇਸਰੀ ਨਿਸ਼ਾਨ ਸਾਹਿਬ ਤੇ ਥੱਲੇ ਹੋਏ ਤੋਂ ਬਿਨਾ ਕੋਈ ਵੀ ਹੋਰ ਵੱਡਾ ਪਲੇਟਫਾਰਮ ਸੰਗਤਾਂ ਦੇ ਪਾਸ ਨਹੀਂ ਹੈ ਜਿੱਥੇ ਸੰਗਤ ਸਮੁੱਚਾ ਸਿੱਖ ਜਗ ਸਿੱਖ ਜੁੜ ਕੇ ਬੈਠ ਸਿਰ ਬੈਠ ਜਾਵੇ। ਸੋ ਆਪ ਜੀ ਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਪੰਜ ਮੈਂਬਰੀ ਕਮੇਟੀ ਹੁਕਮਨਾਮਾ ਲੈ ਕੇ ਸੰਗਤਾਂ ਦੇ ਸਨਮੁਖ ਖੜੀ ਹੈ, ਉੱਥੇ ਮੈਂ ਜਿੱਥੇ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਅਸੀਂ ਆਪਣੇ ਧੁਰੇ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜੀਏ, ਉੱਥੇ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਸਮੁੱਚੇ ਪੰਥ ਨੂੰ ਕਿ ਜਦੋਂ ਵੀ ਪੰਥ ਨੂੰ ਮਹਿਸੂਸ ਹੋਵੇ ਕਿ ਪੰਜ ਮੈਂਬਰੀ ਕਮੇਟੀ ਦੇ ਨਾਲ ਕੋਈ ਗੱਲਬਾਤ ਅੱਗੇ ਵਧਾਉਣੀ ਹੈ, ਅਸੀਂ ਨੰਗੇ ਪੈਰੀਂ ਚੱਲ ਕੇ ਸਾਧ ਸੰਗਤ ਜੀ, ਜਿੱਥੇ ਤੁਸੀਂ ਦੋ ਕਦਮ ਆਓਗੇ ਅਸੀਂ ਦਸ ਕਦਮ ਤੁਰ ਕੇ ਤੁਹਾਡੇ ਵੱਲ ਆਵਾਂਗੇ।
ਬੋਲੇ ਸੋ
ਸਾਰੇ ਜਾਣੇ ਇੱਕ ਮੁੱਠ ਹੋ ਕੇ ਅੱਜ ਸਬੂਤ ਦੇ ਦਈਏ ਕਿ ਸਾਰਾ ਸਿੱਖ ਪੰਥ ਇੱਕ ਆਪਣੇ ਧੁਰੇ ਦੇ ਨਾਲ ਜੁੜਨ ਨੂੰ ਅਟਲ ਹੈ, ਤਿਆਰ ਹੈ। ਆਓ ਅਖੀਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ। ਮੈਂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਦੀ ਹਾਂ, ਸਾਧ ਸੰਗਤ ਜੀ, ਅਸੀਂ ਪੰਜੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ, ਅਸੀਂ ਵੀ ਤੁਹਾਡੇ ਵਰਗੇ ਇੱਕ ਇਨਸਾਨ ਆ, ਆਮ ਸਿੱਖ ਹਾਂ। ਇਸ ਪੰਥਕ ਕਾਰਜਾਂ ਵਿੱਚ ਵਿਚਰਦਿਆਂ ਬੜੀਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣੀਆਂ ਸੁਭਾਵਿਕ ਹਨ। ਤੁਸੀਂ ਕਿਰਪਾ ਕਰਕੇ ਆਪਣੇ ਕੀਮਤੀ ਸੁਝਾਵਾਂ ਦੇ ਨਾਲ ਸਾਨੂੰ ਸੇਧਾਂ ਦਿੰਦੇ ਰਹਿਣਾ, ਬਖਸ਼ ਲੈਣਾ। ਕੋਈ ਪ੍ਰੈਡਿਕਸ਼ਨ ਨਹੀਂ ਹੋ ਸਕਦੀ, ਕਿਉਂਕਿ ਅਜਹ ਤੋਂ ਨਾਵ ਸਮੁੰਦਰ ਮੈਂ ਕਿਆ ਜਾਣਾ ਕਿਵ ਹੋਏ। ਆਓ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਅਪੀਲ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜੀਏ, ਸਾਬਤ ਸੂਰਤ ਹੋਈਏ, ਅੰਮ੍ਰਿਤਧਾਰੀ ਹੋ ਕੇ ਵਿਚਰੀਏ, ਤਾਂ ਹੀ ਸਾਡੀ ਕੌਮ ਦੀ ਕੋਈ ਜਿਹੜੀ ਹੈ ਉਹ ਵਿਗੜੀ ਸੁਧਰ ਸਕਦੀ ਹੈ।